ਬਰਾਬਰ ਦੀ ਟੱਕਰ ਦਿੰਦੇ ਆ ਝੋਟੇ। ਇਹ ਇਹ ਟੀਮ ਆ ਮਿੱਤਰੋ ਜਿਨ੍ਹਾਂ ਤੋਂ ਜੋ ਹੈ ਸ਼ੀਲੂ ਵੀ ਕਿਤੇ ਨਾ ਕਿਤੇ ਜੋ ਹੈ ਘਬਰਾਉਂਦਾ ਹੁੰਦਾ ਵੀ ਹੁਣ ਤਗੜੀ ਟੀਮ ਨਾਲ ਮੈਚ ਆ ਗਿਆ। ਇਹ ਕੋਈ ਕੋਈ ਖਿਡਾਰੀ ਹੁੰਦੇ ਆ ਮਿੱਤਰੋ ਜਿਹੜੇ ਤਿੰਨੇ ਭਰਾ ਹੀ ਟੌਪ ਤੇ ਪੀਕ ਤੇ ਕਬੱਡੀ ਖੇਡੀ ਹੋਵੇ ਤੇ ਖੇਡਦੇ ਹੀ ਆ ਰਹੇ ਹੁਣ ਮਿੱਤਰੋ। ਸੋ ਉਹਨਾਂ ਦੇ ਇਨਾਮ ਦੱਸਣੇ ਆ ਤੁਹਾਨੂੰ ਵੀ ਕਮਾਲਾਂ ਕਰ ਰੱਖੀਆਂ। ਗੱਡੀ ਦੇ ਦੇਣਾ ਤੋਂ ਇਹਨੇ ਪਾਈ ਸੀ ਮਿੱਤਰੋ, ਵੱਡੇ ਵੱਡੇ ਮੱਲ ਜਿੱਥੇ ਸ਼ੀਲੂ ਬਿਨੇ ਖੱਤਰੀ ਟੌਪ ਦੇ ਪਲੇਅਰ ਖੇਡਦੇ ਹੋਣ ਤੇ ਫਰਿਆਦ ਨੇ ਮਿੱਤਰੋ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਦੱਸਣੇ ਆ ਤੁਹਾਨੂੰ ਇਨਾਮ ਬਈ ਜੋ ਹੈ ਜਿਹੜੇ ਮੁੰਡੇ ਨਾ ਤਿੰਨੇ ਭਰਾ ਹੀ ਇਕੱਠੇ ਖੇਡਦੇ ਹੋਣ ਤੇ ਏਜੰਸੀ ਨਾ ਆਪਾਂ ਕਹੀਏ ਵੀ ਇੱਕ ਸ਼ੁਰੂ ਏਜੰਸੀ ਆਪ ਫ੍ਰੀ 'ਚ ਜਿੱਤੇ ਤੇ ਏਜੰਸੀ ਕੋਈ ਲਾਤੀ, ਉਹ ਮੁੰਡਿਆਂ ਬਾਰੇ ਦੱਸਣਾ ਅਪਡੇਟ। ਉਹ ਮੁੰਡਿਆਂ ਨੇ ਜਿਨ੍ਹਾਂ ਨੇ ਕਮਾਲਾਂ ਕਰ ਰੱਖੀਆਂ, ਜੋ ਟੌਪ ਤੇ ਖੇਡਦੇ ਆ ਰਹੇ ਆ ਮਿੱਤਰੋ। ਭਾਵੇਂ ਫਰਿਆਦ ਦੀ ਗੱਲ ਆ, ਭਾਵੇਂ ਸ਼ਾਜੀ ਦੀ ਗੱਲ ਆ ਤੇ ਭਾਵੇਂ ਮਿੱਤਰੋ ਮਲੂਕ ਦੀ ਗੱਲ ਆ, ਉਹਨਾਂ ਦੇ ਇਨਾਮ ਦੱਸਣੇ ਆ ਵਾਲੀ ਵੀਡੀਓ 'ਚ। ਤੁਸੀਂ ਵੀ ਹੈਰਾਨ ਰਹਿ ਜਾਣਾ ਵੀ ਮੁੰਡੇ ਕਮਾਲਾਂ ਹੀ ਕਰਦੇ ਆ। ਇਹ ਕੋਈ ਕੋਈ ਖਿਡਾਰੀ ਹੁੰਦੇ ਆ ਮਿੱਤਰੋ ਜਿਹੜੇ ਤਿੰਨੇ ਭਰਾ ਹੀ ਟੌਪ ਤੇ ਪੀਕ ਤੇ ਕਬੱਡੀ ਖੇਡੀ ਹੋਵੇ ਤੇ ਖੇਡਦੇ ਹੀ ਆ ਰਹੇ ਹੁਣ ਮਿੱਤਰੋ। ਸੋ ਉਹਨਾਂ ਦੇ ਇਨਾਮ ਦੱਸਣੇ ਆ ਤੁਹਾਨੂੰ ਵੀ ਕਮਾਲਾਂ ਕਰ ਰੱਖੀਆਂ। ਪਹਿਲਾਂ ਆਪਾਂ ਸ਼ਾਜੀ ਦੀ ਗੱਲ ਕਰੀਏ ਨਾ, ਸ਼ਕਰਪੁਰੀਏ ਦੀ, ਬਈ ਟੌਪ ਦੀ ਕਬੱਡੀ ਅੱਜ ਵੀ ਖੇਡਦਾ ਆ ਰਿਹਾ ਲਗਾਤਾਰ ਤਿੰਨ ਸਾਲਾਂ ਤੋਂ। ਸ਼ਾਜੀ ਨੇ ਤਹਿਲਕਾ ਮਚਾਇਆ ਹੋਇਆ ਮਿੱਤਰੋ। ਇਨਾਮ ਦੱਸਾਂ ਤਾਂ ਵੀ ਤੇਰਾਂ ਚੌਦਾਂ ਦੇ ਕਰੀਬ ਟਰੈਕਟਰ ਆ ਮਿੱਤਰੋ, ਜਿਹੜੇ ਜੁਆਇੰਟ ਵੀ ਆ ਉਹ ਵੀ ਗਿਣੇ ਆ ਆਪਾਂ। ਤੇ ਮਿੱਤਰੋ ਚਾਰ ਹਾਰਲੇ ਜਿੱਤ ਲਏ ਆ, ਤਰਤਾਲੀ ਪੰਤਾਲੀ ਦੇ ਕਰੀਬ ਮੋਟਰਸਾਈਕਲ ਆ ਤੇ ਇੱਕ ਜੋ ਹੈ ਕੇ ਟੀ ਐਮ ਜਿੱਤੀ ਹੋਈ ਆ ਤੇ ਕਰੀਟਾ ਗੱਡੀ ਮਿੱਤਰੋ ਸਨਮਾਨ 'ਚ ਮਿਲੀ ਆ ਸ਼ਾਜੀ ਨੂੰ। ਸੋ ਇਹ ਜੋ ਹੈ ਸ਼ਾਜੀ ਦੇ ਇਨਾਮ ਆ। ਫਰਿਆਦ ਦੇ ਸ਼ਕਰਪੁਰੀਏ ਦੀ ਗੱਲ ਕਰੀਏ, ਅੱਠ ਟਰੈਕਟਰ ਜਿੱਤੇ ਆ ਮਿੱਤਰੋ, ਇੱਕ ਸੌ ਅਠਾਰਾਂ ਮੋਟਰਸਾਈਕਲ ਹੋ ਗਏ ਆ ਫਰਿਆਦ ਦੇ। ਸੋ ਇਹ ਕੋਈ ਕੋਈ ਖਿਡਾਰੀ ਹੁੰਦਾ, ਇੱਕ ਸੌ ਅਠਾਰਾਂ ਮੋਟਰਸਾਈਕਲ, ਦੋ ਹਾਰਲੇ ਤੇ ਸਨਮਾਨ 'ਚ ਮਹਿੰਦਰਾ ਟਰੈਕਟਰ ਇੰਦਰਜੀਤ ਮਲੂਕ ਹੋਣਿਆਂ ਨਾਲ ਨਾਲ ਜੋ ਹੈ ਮਿਲਿਆ ਸੀਗਾ। ਤੇ ਥਾਰ ਗੱਡੀ ਦੇ ਦੇਣਾ ਤੋਂ ਇਹਨੇ ਪਾਈ ਸੀ ਮਿੱਤਰੋ, ਵੱਡੇ ਵੱਡੇ ਮੱਲ ਜਿੱਥੇ ਸ਼ੀਲੂ ਬਿਨੇ ਖੱਤਰੀ ਟੌਪ ਦੇ ਪਲੇਅਰ ਖੇਡਦੇ ਹੋਣ ਤੇ ਫਰਿਆਦ ਨੇ ਮਿੱਤਰੋ ਥਾਰ ਜਿੱਤੀ ਸੀ ਉੱਥੋਂ। ਸੋ ਜੋ ਹੈ ਬੈਸਟਾਂ ਨੂੰ ਜੋ ਹੈ ਇਹ ਬਹੁਤ ਵਧੀਆ ਚੀਜ਼ਾਂ ਜਿੱਤੀਆਂ ਹੋਊਗੀਆਂ ਫਰਿਆਦ ਨੇ। ਨਗਦ ਰਾਸ਼ੀਆਂ ਵਗੈਰਾ ਉਹ ਮੈਂ ਦੱਸੀਆਂ ਨਹੀਂ, ਐਲ ਸੀ ਡੀਆਂ ਉਹ ਤਾਂ ਲੰਮੇ ਪਾਰੀ ਆ ਮਿੱਤਰੋ, ਉਹ ਤਾਂ ਬਥੇਰਾ ਕੁਛ ਜੋ ਹੈ ਉਹ ਕਿਉਂਕਿ ਗਿਣਦੇ ਨਹੀਂ ਹੁੰਦੇ ਛੋਟੀਆਂ ਮੋਟੀਆਂ ਚੀਜ਼ਾਂ ਤਾਂ। ਤਿੰਨ ਗੱਡੀਆਂ ਮਿੱਤਰੋ ਸਨਮਾਨ 'ਚ, ਫੋਰਚੂਨਰ, ਸਕੋਰਪੀਓ ਤੇ ਕਰੇਟਾ ਗੱਡੀ ਸ਼ਾਜੀ ਨੂੰ ਮਿਲੀ ਆ। ਤਿੰਨੇ ਭਰਾਵਾਂ ਦਾ ਮਿੱਤਰੋ ਵਧੀਆ ਜੋ ਹੈ ਸਨਮਾਨ ਹੋਇਆ ਹੋਇਆ। ਸੋ ਹਰ ਇੱਕ ਚੀਜ਼ ਜਿੱਤ ਲਈ ਆ। ਫਰਿਆਦ ਨੂੰ ਪੁੱਛਿਆ ਵੀ ਹੁਣ ਕਿਹੜੀ ਚੀਜ਼ ਰੀਝ ਆ ਹੁਣ ਬਾਬਾ ਨਾਨਕ, ਉਹ ਕਹਿੰਦਾ ਵੀ ਤੰਦਰੁਸਤ ਕੋਈ ਬਖਸ਼ੇ, ਜਿੰਨਾ ਟਾਈਮ ਖੇਡ ਗਏ ਸੱਟਾਂ ਫੇਟਾਂ ਤੋਂ ਦੂਰ ਰਹੀਏ, ਬਸ ਇਹੀ ਚੀਜ਼ ਆ, ਹੁਣ ਨਹੀਂ ਕੋਈ ਰੀਝ ਰਹੀ, ਹੁਣ ਤਾਂ ਹਰ ਇੱਕ ਚੀਜ਼ ਜੋ ਹੈ ਬਾਬੇ ਨੇ ਦੇਤੀ ਆ ਮਿੱਤਰੋ। ਸੋ ਇਹ ਜੋ ਹੈ ਬੋਲਬਾਨੀ ਤੋਂ ਹੁੰਦਾ। ਇੱਕ ਹੋਰ ਚੀਜ਼ ਆ ਵੀ ਹੈਲਪ ਕਰਾਉਣੇ ਦੂਰ ਦੂਰ ਜਾ ਵੜੇਂਦੇ ਆ ਜਦੋਂ ਕਿਸੇ ਖਿਡਾਰੀ ਦੇ ਸੱਟ ਲੱਗਦੀ ਆ।
ਤਿੰਨੇ ਭਰਾ ਨਾਲ ਖੜੇ ਹੁੰਦੇ ਆ ਮਿੱਤਰੋ। ਸੋ ਇਹ ਚੀਜ਼ਾਂ ਬਹੁਤ ਵਧੀਆ ਲੱਗੀਆਂ। ਇਹ ਮਿੱਤਰੋ ਇਹ ਮੁੰਡਿਆਂ ਦਾ ਦੇਣ ਨਹੀਂ ਦੇ ਸਕਦੇ ਆਪਾਂ, ਬਹੁਤ ਵਧੀਆ ਕਬੱਡੀ ਖੇਡਦੇ ਆ ਰਹੇ ਆ ਤਿੰਨੇ ਭਰਾ ਤੇ ਇਦਾਂ ਹੀ ਧਮਾਲਾਂ ਪਾਉਂਦੇ ਰਹਿਣ। ਇੰਦਰਜੀਤ ਤੇ ਫਰਿਆਦ ਨਾਲ ਜੋੜੀ ਐਤਕੀਂ ਵੀ ਦਿਸੂਗੀ ਮਿੱਤਰੋ ਤੁਹਾਨੂੰ। ਸੋ ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਇਹ ਆਪਾਂ ਤੁਹਾਨੂੰ ਇਹਨਾਂ ਦੀ ਜਾਣਕਾਰੀ ਦੇਣੀ ਸੀ। ਔਰ ਕਿਹੜੇ ਮਿੱਤਰੋ ਖਿਡਾਰੀ ਦੇ ਆਪਾਂ ਪ੍ਰਾਈਜ਼ ਦੱਸੀਏ, ਇਹ ਤੁਸੀਂ ਜ਼ਰੂਰ ਕਲੀਅਰ ਕਰਿਓ। ਸ਼ੀਲੂ ਨਾਲ ਵੀ ਇਹਨਾਂ ਦਾ ਕੋਈ ਇਦਾਂ ਨਹੀਂ ਵੀ ਮੁਕਾਬਲਾ, ਪਰ ਸ਼ੀਲੂ ਅਲੱਗ ਥਾਂ ਤੇ ਆ, ਇਹ ਅਲੱਗ ਥਾਂ ਤੇ ਆ। ਜਦੋਂ ਖੇਡਦੇ ਆ ਤਾਂ ਕਮਾਲਾਂ ਕਰਦੇ ਹੀ ਆ ਜ਼ਰੂਰ। ਜਦੋਂ Shakrpur ਨਾਲ ਬਹੂ ਅਕਬਰਪੁਰ ਦਾ ਮੈਚ ਹੁੰਦਾ, ਐ ਨਹੀਂ ਵੀ ਇੱਕ ਪਾਸਾ ਕਰ ਦੂ ਸ਼ੀਲੂ, ਬਰਾਬਰ ਦੀ ਟੱਕਰ ਦਿੰਦੇ ਆ ਝੋਟੇ। ਇਹ ਇਹ ਟੀਮ ਆ ਮਿੱਤਰੋ ਜਿਨ੍ਹਾਂ ਤੋਂ ਜੋ ਹੈ ਸ਼ੀਲੂ ਵੀ ਕਿਤੇ ਨਾ ਕਿਤੇ ਜੋ ਹੈ ਘਬਰਾਉਂਦਾ ਹੁੰਦਾ ਵੀ ਹੁਣ ਤਗੜੀ ਟੀਮ ਨਾਲ ਮੈਚ ਆ ਗਿਆ, ਹੁਣ ਜਿੱਤਣਾ ਥੋੜ੍ਹਾ ਜਿਹਾ ਔਖਾ ਵੀ ਲੱਗਦਾ। ਸੋ ਜੋ ਤਗੜੇ ਮੱਲ ਆ ਮਿੱਤਰੋ, ਉਹਨਾਂ ਦੀਆਂ ਟੀਮਾਂ ਦੇ ਬਰਾਬਰ ਦੀ ਟੀਮ ਆ ਇਹ। ਇਹ ਜੋ ਹੈ ਲੰਮੇ ਟਾਈਮ ਤੋਂ ਹੀ ਟੀਮ ਨੂੰ ਆਪਦੀ ਨੂੰ ਵਧੀਆ ਬਣਾ ਕੇ ਜੋ ਹੈ ਖੇਡਦੇ ਆ ਤੇ ਜਿੱਤਦੇ ਵੀ ਆ ਮਿੱਤਰੋ ਮੇਲਾ। ਦੋ ਹਜ਼ਾਰ ਅਠਾਰਾਂ ਉੱਨੀ ਚ ਤਾਂ ਇਹੀ ਸੀ ਟੌਪ, ਇਹੀ ਸੀ ਮਿੱਤਰੋ ਵੀ ਆਪਾਂ ਕਹੀਏ ਵੀ ਪਹਿਲੇ ਨੰਬਰ ਤੇ ਆਉਂਦੀ ਟੀਮ। ਜਿੱਥੇ ਇਹ ਆ ਜੇ ਉੱਥੇ ਹੋਰ ਟੀਮਾਂ ਕਹਿ ਦਿੰਦੀਆਂ ਸੀਗੀਆਂ ਵੀ ਅੱਜ ਤਾਂ ਸ਼ਕਰਪੁਰੀਏ ਹੀ ਲੈ ਕੇ ਜਾਣਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਹੋਰ ਕਿਹੜੇ ਕਿਹੜੇ ਖਿਡਾਰੀ ਦੀ ਤੁਹਾਨੂੰ ਚੀਜ਼ਾਂ ਬਾਰੇ ਅਪਡੇਟ ਚਾਹੀਦੀ ਆ, ਉਹ ਤੁਸੀਂ ਜ਼ਰੂਰ ਕਲੀਅਰ ਕਰਿਓ। ਇਹ ਨਵਾਂ ਚੈਨਲ ਆ, ਇਹਨੂੰ ਸਬਸਕ੍ਰਾਈਬ ਕਰ ਲਿਓ ਯਾਰ, ਤੇ ਇਦਾਂ ਹੀ ਵੀਡੀਓ ਆਉਂਦੀਆਂ ਰਹਿਣਗੀਆਂ। ਧੰਨਵਾਦ।